ਪਿਆਰੇ ਸਰੋਤਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਬਦਲਣ ਦੀਆਂ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ। ਅਗਲਾ ਜਥੇਦਾਰ ਕੌਣ ਹੋ ਸਕਦਾ ਹੈ ਤੇ ਕਿਉਂ ਜਥੇਦਾਰ ਬਦਲਿਆ ਜਾ ਰਿਹਾ ਹੈ, ਇਸ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਨੇ ਜੁੜੇ ਰਹਿਣਾ brahmjit katha ਦੇ ਨਾਲ। ਜਿਹੜੇ ਨਵੇਂ ਸਰੋਤੇ ਆਏ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵਣ। ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਪਿਛਲੇ ਹੀ ਸਾਲ ਬਦਲਿਆ ਸੀ। ਜਥੇਦਾਰ ਰਘਵੀਰ ਸਿੰਘ ਨੂੰ, ਜੋ ਕਿ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਜਥੇਦਾਰ ਸਨ, ਤੇ ਉਹਨਾਂ ਨੂੰ ਜਿੱਥੇ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਗਾਇਆ ਸੀ, ਉੱਥੇ ਨਾਲ ਹੀ ਹੈੱਡ ਗ੍ਰੰਥੀ ਦੀ ਡਿਊਟੀ ਵੀ ਐਡੀਸ਼ਨਲ ਤੌਰ ਤੇ ਦਿੱਤੀ ਗਈ ਸੀਗੀ। ਅਕਾਲ ਤਖ਼ਤ ਸਾਹਿਬ ਦੇ ਗ੍ਰੰਥੀ ਜਥੇਦਾਰ ਸੁਲਤਾਨ ਸਿੰਘ ਨੂੰ ਕੇਸਗੜ੍ਹ ਸਾਹਿਬ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਸੀ। ਹੁਣ ਮੁੜ ਖਬਰਾਂ ਦੇ ਵਿੱਚ ਇਹ ਮੁੱਦਾ ਛਾਇਆ ਹੋਇਆ ਹੈ ਕਿ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹ ਨਵਾਂ ਲਗਾਉਣ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ। ਅੱਜ ਦੀ ਇਹ ਖਬਰ ਜੋ ਕਿ ਅਖਬਾਰਾਂ ਦੇ ਵਿੱਚ ਛਪੀ ਹੈ, ਉਹਦੇ ਵਿੱਚ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਆਜ਼ਾਦ ਹੋਣਾ ਚਾਹੀਦਾ ਹੈ ਅਤੇ ਚੋਣਾਂ ਮਗਰੋਂ ਸ਼ਾਇਦ ਨਵਾਂ ਜਥੇਦਾਰ ਲਗਾ ਦਈਏ, ਇਸ ਬਾਰੇ ਸੁਰਖੀ ਬਣਾ ਕੇ ਅਖਬਾਰਾਂ ਨੇ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਦਰਜ ਕੀਤਾ ਹੈ। ਸੁਖਦੇਵ ਸਿੰਘ ਢੀਂਡਸਾ ਜਿਹੜਾ ਕਿ ਪਿਛਲੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਨਾਰਾਜ਼ ਹੋ ਕੇ ਬੀਜੇਪੀ ਦਾ ਪੱਲਾ ਫੜ ਚੁੱਕੇ ਸਨ, ਪਿਛਲੇ ਦਿਨਾਂ ਦੇ ਵਿੱਚ ਹੀ ਮੁੜ ਘਰ ਵਾਪਸੀ ਕੀਤੀ ਹੈ ਤੇ ਘਰ ਵਾਪਸੀ ਆਉਂਦਿਆਂ ਸਾਰ ਉਹਨਾਂ ਨੇ ਮੰਨਿਆ ਹੈ ਕਿ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹ ਆਜ਼ਾਦ ਨਹੀਂ ਹੈ। ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕਿਉਂ ਕਹੀ, ਇਹਦਾ ਕਾਰਨ ਕੁਝ ਕੁ ਮਹੀਨਿਆਂ ਦੀ ਪਹਿਲੀ ਕਾਰਗੁਜ਼ਾਰੀ ਜੋ ਕਿ ਰਘਬੀਰ ਸਿੰਘ ਜਥੇਦਾਰ ਅਕਾਲ ਤਖ਼ਤ ਸਾਹਿਬ ਦੀ ਦੇਖੀਏ ਤਾਂ ਉਹ ਸਪਸ਼ਟ ਹੁੰਦੀ ਹੈ। ਆਮ ਸਿੱਖ ਹਲਕਿਆਂ ਦੇ ਵਿੱਚ ਇਸ ਗੱਲ ਦੀ ਚਰਚਾ ਸੀ ਕਿ ਜਥੇਦਾਰ ਰਘਬੀਰ ਸਿੰਘ ਉਹੋ ਜਿਹੀ ਭਾਸ਼ਣ ਸਟੇਜਾਂ ਦੇ ਉੱਤੇ ਨਹੀਂ ਦੇ ਸਕਦੇ ਜਿਹੋ ਜਿਹਾ ਇੱਕ ਕੱਦਵਾਰ ਜਥੇਦਾਰ ਦਾ ਹੋਣਾ ਚਾਹੀਦਾ ਹੈ। ਪਿਛਲੇ ਸਮੇਂ ਦੇ ਦੌਰਾਨ ਜਿਤਨੇ ਵੀ ਮੁੱਖ ਸਿੱਖਾਂ ਦੇ ਪ੍ਰੋਗਰਾਮ ਰਹੇ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਥੇਦਾਰ ਰਘਬੀਰ ਸਿੰਘ ਨੇ ਜਿਹੜੀ ਸਪੀਚ ਦਿੱਤੀ, ਲੋਕਾਂ ਨੂੰ ਸੰਬੋਧਨ ਕੀਤਾ, ਜੋ ਅਕਾਲੀ ਦਲ ਵੱਲੋਂ ਲਿਖ ਕੇ ਆਇਆ ਹੋਇਆ ਸੀ ਉਸ ਨੂੰ ਮੋਹਰੇ ਰੱਖ ਕੇ ਉਹਨਾਂ ਨੇ ਉਹ ਸਪੀਚ ਲੋਕਾਂ ਦੇ ਸਨਮੁਖ ਡਿਲੀਵਰ ਕੀਤੀ, ਜਿਸ ਤੋਂ ਇਹ ਗੱਲ ਬਿਲਕੁਲ ਸਪਸ਼ਟ ਹੁੰਦੀ ਹੈ ਕਿ ਉਹੋ ਜਿਹਾ ਕੱਦਵਾਰ ਗਿਆਨੀ ਰਘਬੀਰ ਸਿੰਘ ਸਿੱਖ ਕੌਮ ਦੇ ਅੰਦਰ ਨਹੀਂ ਬਣਾ ਸਕੇ, ਜਿਸ ਦਾ ਸਿੱਧਾ ਸਿੱਧਾ ਅਸਰ ਸਿੱਖ ਕੌਮ ਦੇ ਉੱਤੇ ਪਿਆ ਅਤੇ ਸਿੱਖ ਕੌਮ ਵੱਲੋਂ ਅਕਾਲ ਤਖਤ ਵੱਲੋਂ ਵਾਰ-ਵਾਰ ਬੰਦੀ ਸਿੰਘਾਂ ਦੀ ਰਿਹਾਈ ਜਾਂ ਹੋਰ ਮੁੱਦਿਆਂ ਦੇ ਉੱਤੇ ਉਹੋ ਜਿਹਾ ਰੋਹ ਜਿਹੜਾ ਸੀ ਉਹ ਕੇਂਦਰ ਸਰਕਾਰ ਦੇ ਵਿਰੁੱਧ ਜਾਂ ਫਿਰ ਪੰਜਾਬ ਸਰਕਾਰ ਦੇ ਵਿਰੁੱਧ ਨਹੀਂ ਬਣ ਸਕਿਆ ਅਤੇ ਅਕਾਲੀ ਦਲ ਦੀ ਜਿਹੜੀ ਡਿੱਗੀ ਹੋਈ ਸ਼ਾਖ ਹੈ ਉਸ ਦੇ ਵਿੱਚ 0% ਵੀ ਵਾਧਾ ਨਹੀਂ ਹੋ ਸਕਿਆ, ਸਗੋਂ ਇਸ ਦਾ ਗ੍ਰਾਫ ਜਿਹੜਾ ਸੀ ਉਹ ਬਿਲਕੁਲ ਥੱਲੇ ਡਿੱਗਦਾ ਡਿੱਗਦਾ ਹੋਰ ਨਿਵਾਣ ਵਾਲੇ ਪਾਸੇ ਜਾ ਰਿਹਾ ਹੈ। ਅਕਾਲੀ ਦਲ ਇਸ ਗੱਲ ਨੂੰ ਲੈ ਕੇ ਫਿਰ ਚਿੰਤਤ ਹੈ ਕਿ ਜਿਸ ਤਰ੍ਹਾਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਪੱਖ ਦੇ ਵਿੱਚ ਭੁਗਤਾ ਕੇ ਆਪਣੀ ਡਿੱਗੀ ਹੋਈ ਸ਼ਾਖ ਨੂੰ ਉੱਪਰ ਚੁੱਕਣ ਦਾ ਯਤਨ ਕਰਦੇ ਸਾਂ, ਉਹੋ ਜਿਹੀ ਗਿਆਨੀ ਰਘਬੀਰ ਸਿੰਘ ਦੇ ਜਥੇਦਾਰ ਬਣਨ ਤੋਂ ਬਾਅਦ ਨਹੀਂ ਹੋ ਸਕਿਆ, ਜਿਸ ਦੇ ਕਾਰਨ ਅਕਾਲੀ ਦਲ ਵੱਲੋਂ ਵਿੱਚੋਂ ਵਿੱਚ ਨਵੇਂ ਜਥੇਦਾਰ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ, ਜਿਹੜਾ ਜਥੇਦਾਰ ਅਕਾਲੀ ਦਲ ਦਾ ਗੁਲਾਮ ਵੀ ਬਣ ਕੇ ਰਹਿ ਸਕੇ ਅਤੇ ਨਾਲੋਂ ਨਾਲ ਸਿੱਖ ਕੌਮ ਦੇ ਅੰਦਰ ਵੀ ਆਪਣਾ ਰੁਤਬਾ ਪੁਰਾਣੇ ਕੁਝ ਜਥੇਦਾਰਾਂ ਦੇ ਵਰਗਾ ਬਣਾ ਕੇ ਅਕਾਲੀ ਦਲ ਦੀ ਡਿੱਗੀ ਹੋਈ ਸ਼ਾਖ ਨੂੰ ਉੱਪਰ ਚੁੱਕਣ ਦਾ ਯਤਨ ਕਰ ਸਕੇ। ਸੋ ਕੁੱਲ ਮਿਲਾ ਕਰਕੇ ਇਹ ਬਿਆਨ ਜੋ ਅੱਜ ਦੀਆਂ ਅਖਬਾਰਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੱਲੋਂ ਦਿੱਤੇ ਗਏ ਕਿ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹ ਆਜ਼ਾਦ ਹੋਣਾ ਚਾਹੀਦਾ ਹੈ, ਇਸ ਤੋਂ ਇਹ ਵੀ ਬਿਲਕੁਲ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਅੱਜ ਤੱਕ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹ ਪੋਲੀਟੀਕਲ ਪਾਰਟੀਆਂ ਦਾ ਗੁਲਾਮ ਬਣ ਕੇ ਸਿੱਖਾਂ ਦੇ ਅੱਗੇ ਫੈਸਲੇ ਥੋਪਦਾ ਰਿਹਾ ਹੈ, ਜੋ ਕਿ ਖੁਦ ਅਕਾਲੀ ਦਲ ਦੇ ਕੱਦਾਵਰ ਆਗੂ ਇਸ ਗੱਲ ਨੂੰ ਮੰਨਦੇ ਪਏ ਹਨ। ਸੋ ਕੁੱਲ ਮਿਲਾ ਕੇ ਗੱਲ ਇੱਥੇ ਸਪਸ਼ਟ ਹੁੰਦੀ ਹੈ ਕਿ ਜੋ ਅਕਾਲ ਤਖ਼ਤ ਸਾਹਿਬ ਗੁਰੂ ਸਾਹਿਬਾਨ ਨੇ ਆਜ਼ਾਦ ਤੌਰ ਤੇ ਹੀ ਸਿੱਖਾਂ ਦੇ ਅੰਦਰ ਪ੍ਰਗਟ ਕੀਤਾ ਸੀ, ਜਿੱਥੋਂ ਗਰੀਬ ਗੁਰਬਿਆਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਹੁੰਦੀ ਸੀ, ਉਸ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਖੁਦ ਕਿਸੇ ਪਾਰਟੀ ਦਾ ਗੁਲਾਮ ਹੋ ਕੇ ਸਿੱਖਾਂ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੀ ਸ਼ਾਖ ਨੂੰ ਉੱਪਰ ਚੁੱਕਣ ਦਾ ਯਤਨ ਕਰੇ, ਜਿਸ ਤੋਂ ਸਿੱਖ ਹਲਕਿਆਂ ਦੇ ਵਿੱਚ ਇਹ ਆਮ ਚਰਚਾ ਬਣੀ ਰਹਿੰਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੈਸਲਾ ਹੋਵੇਗਾ, ਕਿਉਂਕਿ ਬਿਆਨ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਕੀਤੀ ਹੈ ਕਿ ਚੋਣਾਂ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਸ਼ਾਇਦ ਬਦਲ ਦਿੱਤਾ ਜਾਵੇ। ਜੇਕਰ ਅਕਾਲੀ ਦਲ ਦੇ ਪੱਖ ਦੇ ਵਿੱਚ ਕੋਈ ਨਤੀਜਾ ਆਉਂਦਾ ਹੈ ਤੇ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਉਵੇਂ ਦੇ ਉਵੇਂ ਜਥੇਦਾਰ ਬਣ ਕੇ ਰਹਿ ਸਕਣ, ਅਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਕੋਈ ਹਵਾ ਨਾ ਬਣ ਸਕੀ ਤੇ ਚੋਣਾਂ ਦੌਰਾਨ ਉਹਨਾਂ ਨੂੰ ਕੋਈ ਸੀਟ ਨਾ ਮਿਲੀ ਤੇ ਜਥੇਦਾਰ ਰਘਬੀਰ ਸਿੰਘ ਦੀ ਫਿਰ ਬਲੀ ਦੇ ਕੇ ਕਿਸੇ ਹੋਰ ਚਿਹਰੇ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾ ਕੇ ਅਕਾਲੀ ਦਲ ਵੱਲੋਂ ਆਪਣੀ ਸ਼ਾਖ ਨੂੰ ਫਿਰ ਉੱਚੇ ਚੁੱਕਣ ਦਾ ਯਤਨ ਕੀਤਾ ਜਾਵੇਗਾ। ਸੋ ਆਉਂਦੇ ਵਾਲਾ ਸਮਾਂ ਦੱਸੇਗਾ ਕਿ ਜੋ ਨਵੇਂ ਜਥੇਦਾਰ ਦੀ ਨਿਯੁਕਤੀ ਹੈ, ਕਿਉਂਕਿ ਪੋਲੀਟੀਕਲ ਪਾਰਟੀਆਂ ਇਹ ਗੱਲ ਮੰਨਦੀਆਂ ਹਨ ਆਪ ਖੁਦ ਕਿ ਅੱਜ ਅਕਾਲ ਤਖਤ ਦਾ ਜਥੇਦਾਰ ਆਜ਼ਾਦ ਹਸਤੀ ਵਾਲਾ ਨਹੀਂ ਹੈ। ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜਾ ਜਥੇਦਾਰ ਨਿਯੁਕਤ ਕੀਤਾ ਜਾਏਗਾ ਕਿ ਉਹ ਪੋਲੀਟੀਕਲ ਪਾਰਟੀਆਂ ਦੀ ਜੇਬ ਵਿੱਚੋਂ ਨਿਕਲੀ ਹੋਈ ਪਰਚੀ ਦੇ ਨਾਲ ਬਣਾਇਆ ਜਾਏਗਾ ਤੇ ਜਾਂ ਫਿਰ ਸਰਬੱਤ ਖਾਲਸੇ ਦੇ ਇਕੱਠ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਦਾ ਕੋਈ ਜਥੇਦਾਰ ਨਿਯੁਕਤ ਕੀਤਾ ਜਾਏਗਾ, ਜੋ ਕਿ ਸਿੱਖ ਕੌਮ ਦੀ ਬਿਹਤਰੀ ਦੇ ਲਈ ਵਾਸਤੇ, ਚੜ੍ਹਦੀ ਕਲਾ ਦੇ ਵਾਸਤੇ ਕੋਈ ਸਾਰਥਕ ਕਦਮ ਜਿਹੜਾ ਹੈ ਉਹ ਪੁੱਟ ਸਕੇ। ਆਪ ਜੀ ਦੀ ਰਾਏ ਕੀ ਹੈ, ਆਪ ਜੀ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਣੀ, ਤਾਂ ਜੋ ਇੱਕ ਲੋਕ ਰਾਏ ਜਿਹੜੀ ਹੈ ਉਹ ਸਾਰੀਆਂ ਸੰਗਤਾਂ ਤੱਕ, ਸਿੱਖ ਕੌਮ ਤੱਕ ਪੁੱਜਦੀ ਹੋ ਸਕੇ। ਸੋ ਸੁਹਿਰਦ ਤਰੀਕੇ ਦੇ ਨਾਲ ਵੀਡੀਓ ਦੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।